ਕਸ਼ਮੀਰ ਦੇ Kulgam ਦੇ ਵਿੱਚ ਹੈ, ਜਿੱਥੇ ਐਨਕਾਊਂਟਰ ਹੋਇਆ। ਮੁੱਠਭੇੜ ਦੌਰਾਨ ਦੋ ਜਵਾਨ ਸ਼ਹੀਦ ਹੋ ਗਏ, ਦੋ ਜ਼ਖਮੀ ਹੋਏ ਨੇ, ਇੱਕ ਅੱਤਵਾਦੀ ਢੇਰ ਹੋਇਆ। ਸ਼ਹੀਦ ਜਵਾਨਾਂ ਦੀ ਕਾਂਸਟੇਬਲ ਹਰਮਿੰਦਰ ਸਿੰਘ ਅਤੇ ਲੌਂਸ ਨਾਇਕ ਪ੍ਰਿਤਪਾਲ ਸਿੰਘ ਦੇ ਵਜੋਂ ਪਛਾਣ ਹੋਈ। ਸਮਰਾਲਾ ਦੇ ਨੇੜਲੇ ਪਿੰਡ ਮਾਨੂਪੁਰ ਦਾ ਵਸਨੀਕ ਸੀ ਸ਼ਹੀਦ ਪ੍ਰਿਤਪਾਲ ਸਿੰਘ। ਦੋਵੇਂ ਸ਼ਹੀਦ ਜਵਾਨ 19 ਰਾਸ਼ਟਰੀ ਰਾਈਫਲਸ ਦੇ ਵਿੱਚ ਤੈਨਾਤ ਸਨ। ਪਿਛਲੇ 9 ਦਿਨਾਂ ਤੋਂ ਅੱਤਵਾਦੀਆਂ ਦੇ ਨਾਲ ਮੁੱਠਭੇੜ ਚੱਲ ਰਹੀ ਹੈ ਤੇ ਅਜਿਹੇ ਦੇ ਵਿੱਚ ਸਮਰਾਲਾ ਦੇ ਨੇੜਲੇ ਪਿੰਡ ਮਾਨੂਪੁਰ ਦਾ ਵਸਨੀਕ ਸ਼ਹੀਦ ਪ੍ਰਿਤਪਾਲ ਸਿੰਘ ਜੋ ਸ਼ਹਾਦਤ ਦਾ ਜਾਮ ਪੀ ਗਿਆ। ਸ਼ਹੀਦ ਦੀ ਸ਼ਹਾਦਤ ਤੋਂ ਬਾਅਦ ਪੂਰਾ ਪਰਿਵਾਰ ਸਦਮੇ ਦੇ ਵਿੱਚ। ਸ਼ਹੀਦ ਪ੍ਰਿਤਪਾਲ ਸਿੰਘ ਦੀ ਇਹ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿਨ੍ਹਾਂ ਨੇ ਦੇਸ਼ ਦੀ ਰਾਖੀ ਦੇ ਲਈ ਆਪਣੀ ਜਾਨ ਕੁਰਬਾਨ ਕਰ ਦਿੱਤੀ। ਸ਼ਹੀਦ ਹਰਮਿੰਦਰ ਸਿੰਘ ਜੋ ਸ੍ਰੀ ਫਤਿਹਗੜ੍ਹ ਸਾਹਿਬ ਦੀ ਧਰਤੀ ਤੋਂ ਆਉਂਦੇ ਨੇ, ਤਾਂ ਪੰਜਾਬ ਦੇ ਨਾਲ ਦੋ ਸਪੂਤਾਂ ਨੇ ਦੇਸ਼ ਦੀ ਰਾਖੀ ਦੇ ਲਈ ਦੁਸ਼ਮਣਾਂ ਦੇ ਨਾਲ ਮੱਥਾ ਲਾਉਂਦਿਆਂ ਸ਼ਹਾਦਤ ਦਾ ਜਾਮ ਪੀ ਲਿਆ। ਜਿੱਥੇ ਇਹਨਾਂ ਪਰਿਵਾਰਾਂ ਨੂੰ ਆਪਣੇ ਪੁੱਤਾਂ ਦੀ ਇਸ ਸ਼ਹਾਦਤ ਦੇ ਉੱਤੇ ਮਾਣ ਹੈ, ਉੱਥੇ ਪਰਿਵਾਰ ਸੋਗ ਦੇ ਵਿੱਚ ਵੀ ਡੁੱਬੇ ਹੋਏ ਨੇ। ਪਰਿਵਾਰਕ ਜੀਆਂ ਦਾ ਰੋ ਰੋ ਕੇ ਬੁਰਾ ਹਾਲ ਹੋ ਚੁੱਕਿਆ ਹੈ। ਸਮਰਾਲਾ ਤੇ ਸ੍ਰੀ ਫਤਿਹਗੜ੍ਹ ਸਾਹਿਬ ਤੋਂ ਇਹ ਦੋ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ।
ਉਹਨਾਂ ਨਾਲ ਮੇਰੀ ਕੱਲ੍ਹ ਗੱਲ ਹੋਈ ਸੀਗੀ। ਕੱਲ੍ਹ ਵੀ ਉਹਨਾਂ ਦੀ ਫਾਇਰਿੰਗ ਚੱਲਦੀ ਪਈ ਸੀ, ਆਪਰੇਸ਼ਨ ਚੱਲ ਰਿਹਾ ਸੀ ਕੱਲ੍ਹ ਵੀ ਉਹਨਾਂ ਦਾ ਟੈਰਸ ਨਾਲ। ਸਵੇਰੇ ਮੈਨੂੰ 5:30 ਵਜੇ ਸਰ ਕਾਲ ਆਈ ਸੀਗੀ ਉਹਨਾਂ ਦੇ ਫਰੈਂਡ ਦੀ ਸਰ, ਅਤੇ ਉਹ ਕਹਿੰਦਾ ਇੱਦਾਂ ਇੱਦਾਂ ਗੱਲਬਾਤ, ਕਹਿੰਦਾ ਆਪਣੇ ਪ੍ਰਿਤਪਾਲ ਦੇ ਯਾਰ ਸੱਟਾਂ ਸੁੱਟਾਂ ਵੱਜੀਆਂ, ਦੱਸ ਤਾਂ ਨਹੀਂ ਰਿਹਾ ਸੀ ਵੀ ਇੱਦਾਂ ਵੀ ਸ਼ਹੀਦ ਹੋ ਗਿਆ। ਉਸ ਤੋਂ ਬਾਅਦ ਫਿਰ ਘੰਟੇ ਕੁ ਬਾਅਦ ਉੱਥੋਂ ਸ਼੍ਰੀਨਗਰ ਤੋਂ ਫੋਨ ਆਇਆ ਸਰ, ਯੂਨਿਟ ਤੋਂ ਇਹਨਾਂ ਦੀ ਤਾਂ ਉਹਨਾਂ ਨੇ ਦੱਸਿਆ ਵੀ ਪ੍ਰਿਤਪਾਲ ਸਿੰਘ ਸ਼ਹੀਦ ਹੋ ਗਿਆ ਜੀ। 24 ਫਰਵਰੀ ਨੂੰ ਮੈਰਿਜ ਕਰਵਾ ਕੇ ਛੁੱਟੀ ਕੱਟ ਕੇ ਫਿਰ ਗਏ ਨੇ, ਅਪ੍ਰੈਲ ਦੇ ਵਿੱਚ ਚਲੇ ਗਏ। ਉਸ ਤੋਂ ਬਾਅਦ ਫਿਰ ਨਹੀਂ ਆਏ ਹੈਗੇ। ਹੁਣ ਛੁੱਟੀ ਆਉਣਾ ਸੀ ਉਹਨਾਂ ਨੇ ਆਹੀ ਮਹੀਨੇ, ਕਹਿ ਰਹੇ ਸੀ, ਕਹਿੰਦਾ ਛੁੱਟੀ ਆ ਜਾਊਂਗਾ ਲਾਸਟ ਤੱਕ, ਚੱਲ ਮੈਂ ਵੀ ਮੈਂ ਦੀਵਾਲੀ ਦਵੂਲੀ ਦੇਖ ਕੇ ਫਿਰ ਚੱਲ ਜੂੰਗਾ।
ਕਿੰਨੇ ਟਾਈਮ ਪਹਿਲਾਂ ਭਰਤੀ ਹੋਏ ਨੇ ਫੌਜ ਵਿੱਚ?
ਸਰ ਉਹਨੂੰ ਹੋ ਗਏ 10 ਸਾਲ ਹੋ ਗਏ ਜੀ, 2015 'ਚ ਭਰਤੀ ਹੋਇਆ ਸੀਗਾ। ਸਰ ਸਾਡਾ ਭਾਈ ਗਿਆ ਜੀ, ਬਸ ਸਰਕਾਰਾਂ ਬਦਲਾ ਲੈਣ, ਹੁਣ ਕੀ ਕਰਨਾ ਸਾਡਾ ਤਾਂ ਹੁਣ ਭਾਈ।